ਜਥੇਦਾਰ ਜਿਹੜਾ ਹੁੰਦਾ ਨਾ, ਉਹ ਜਥੇ ਨਾਲ ਹੀ ਜਥੇਦਾਰ ਆ, ਤੇ ਜੇ ਜਥੇਦਾਰ ਜਥੇ 'ਚ ਨਹੀਂ ਆਊਗਾ ਤੇ ਫੇਰ ਉਹਦੀ ਤਾਕਤ ਕਿੱਥੋਂ ਹੋਣੀ ਆ? ਜਿੰਨਾ ਇਹਨਾਂ ਨੂੰ ਜ਼ਿਆਦਾ ਮਿਲਾਂਗੇ, ਉਨੀ ਗੁਰੂ ਦੀ ਸੰਗਤ ਪਿਆਰ ਕਰਦੀ। ਸੰਗਤ ਪਿਆਰ ਹੀ ਮੰਗਦੀ ਆ ਤੇ ਪਿਆਰ ਦੇ ਨਾਲ ਹੀ ਰਹਿਣਾ ਚਾਹੀਦਾ। 350 ਸਾਲਾ ਸ਼ਤਾਬਦੀ ਨੂੰ ਮਨਾਉਣ ਦੇ ਲਈ ਇੱਥੇ ਇਕੱਤਰ ਹੋਇਆ ਔਰ ਗੁਰੂ ਕੀ ਸੰਗਤ ਗੁਰੂ ਨੂੰ ਸਿਜਦੇ ਕਰ ਰਹੀ ਆ, ਤੇ ਗੁਰੂ ਨੂੰ ਸਿਜਦੇ ਕਰਦਿਆਂ ਹਰ ਇੱਕ ਸਿੱਖ ਆਪਣੇ ਮਨ ਦੇ ਉੱਤੇ ਇਹ ਪ੍ਰਣ ਕਰ ਰਿਹਾ ਕਿ ਅਸੀਂ ਗੁਰੂ ਦੇ ਰਸਤੇ ਤੇ ਤੁਰਨਾ।
ਇਸ ਸਮੇਂ ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬਾਹਰ ਮੌਜੂਦ ਹਾਂ। ਸਿੱਖਾਂ ਵੱਲੋਂ ਇੱਥੇ ਬਹੁਤ ਸਾਰੀਆਂ ਦੁਕਾਨਾਂ ਲਾਈਆਂ ਜਾਂਦੀਆਂ ਤਾਂ ਕਿ ਜਦ ਸੰਗਤ ਆਵੇ, ਇੱਥੋਂ ਖਰੀਦਦਾਰੀ ਕਰ ਸਕੇ, ਕੜੇ ਲੈ ਸਕੇ, ਕਿਰਪਾਨਾਂ ਲੈ ਸਕੇ। ਉਹਨਾਂ ਨਾਲ ਜਿਹੜਾ ਮੇਲ ਮਿਲਾਪ ਕਰਦੇ ਜਿਹੜੇ ਜਥੇਦਾਰ ਸਾਹਿਬ ਨਜ਼ਰ ਆ ਰਹੇ ਨੇ। ਬਹੁਤ ਘੱਟ ਹੁੰਦਾ ਕਿ ਕੋਈ ਕੌਮ ਦੇ ਜਥੇਦਾਰ ਇਸ ਤਰੀਕੇ ਨਾਲ ਵੱਖ-ਵੱਖ ਸਿੰਘਾਂ ਨੂੰ ਜਿਹੜੇ ਮਿਲਣ, ਵੱਖ-ਵੱਖ ਸਿੰਘਾਂ ਕੋਲ ਜਿਹੜੇ ਪਹੁੰਚ ਕਰਨ। ਤਾਂ ਸਿੰਘ ਸਾਹਿਬ ਸਾਡੇ ਨਾਲ ਨੇ, ਉਹਨਾਂ ਨਾਲ ਦੇਖੋ ਸੰਗਤਾਂ ਨੂੰ ਜਿਹੜਾ ਮਿਲਿਆ ਜਾ ਰਿਹਾ, ਬੜੇ ਜੋਸ਼ ਨਾਲ ਜਿਹੜਾ ਸੰਗਤਾਂ ਨੂੰ ਮਿਲਦੇ ਨਜ਼ਰ ਆ ਰਹੇ ਆ ਸਿੰਘ ਸਾਹਿਬ। ਤੇ ਸਿੰਘ ਸਾਹਿਬ ਨਾਲ ਵੀ ਗੱਲ ਵੀ ਕਰਦੇ ਆ। ਸੋ ਦੇਖੋ ਇਹ ਜਿਹੜੀ ਆ ਦੇਖੋ ਮਿਲਣਾ ਜਿਸ ਤਰੀਕੇ ਨਾਲ ਆਖਿਰਕਾਰ ਜਿਹੜਾ ਆ ਨਜ਼ਰ ਆਏ ਸਿੰਘ ਸਾਹਿਬ ਸੰਗਤਾਂ ਨਾਲ ਮਿਲਦੇ ਹੋਏ, ਵਿੱਚ ਵਿਚਰਦੇ ਹੋਏ। ਤੇ ਦੇਖੋ ਇਹ ਜਿਹੜਾ ਆ ਇੱਕ ਵੱਖਰੀ ਪਹਿਚਾਣ ਜਿਹੜੀ ਆ ਭਾਈ ਗੜਗੱਜ ਹੋਣਾਂ ਦੀ ਨਜ਼ਰ ਆਉਂਦੀ ਆ, ਜਥੇਦਾਰ ਸਾਹਿਬ ਦੀ ਨਜ਼ਰ ਆਉਂਦੀ ਆ ਕਿ ਕਿਸ ਤਰੀਕੇ ਨਾਲ ਆਖਿਰਕਾਰ ਕੌਮ ਦੇ ਉਹਨਾਂ ਲੋਕਾਂ ਨੂੰ, ਪਤਵੰਤੇ ਸੱਜਣਾਂ ਨੂੰ ਮਿਲਿਆ ਜਾਂਦਾ ਆ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦਾ। ਵੱਖ-ਵੱਖ ਸਟਾਲਾਂ ਤੇ ਜਿਹੜਾ ਆ ਸਿੰਘ ਸਾਹਿਬ ਜਿਹੜੇ ਨੇ ਉਹ ਆਮ ਪਬਲਿਕ ਨੂੰ ਮਿਲ ਕੇ ਜ਼ਿਆਦਾ ਇਹ ਨਜ਼ਰ ਆਉਂਦੇ ਨੇ। ਸਿੰਘ ਸਾਹਿਬ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ,
ਮੈਂ ਫੇਰ ਆ ਜਾਊਂਗਾ, ਕੋਈ ਨਾ, ਮੈਂ ਫੇਰ ਆ ਜਾਊਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਆਮ ਜਿਹੜੀ ਸੰਗਤ ਨੂੰ ਜਿਸ ਤਰੀਕੇ ਨਾਲ ਹੁਣ ਮਿਲਿਆ ਜਾ ਰਿਹਾ, ਸਰ ਕੁਝ ਦੇਖਿਆ ਜਾਏ, ਕਿਵੇਂ ਦੇਖਦੇ ਹੋ? ਬਹੁਤ ਸਾਰੀ ਸੰਗਤ ਇੱਥੇ ਪਹੁੰਚੀ।
ਦੇਖੋ, ਇਹ ਗੁਰੂ ਪਾਤਸ਼ਾਹ ਨੇ ਕਿਹਾ ਵੀ ਸੰਗਤ ਇੱਕ ਹੀ ਵਿਸਵੇ ਹੁੰਦੀ ਆ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਔਰ ਅਨੰਦਪੁਰ ਸਾਹਿਬ ਤੇ ਕਿਉਂਕਿ ਖਾਲਸੇ ਦੀ ਜਨਮ ਭੂਮੀ ਆ, ਖਾਲਸੇ ਦਾ ਘਰ ਆ, ਇੱਥੇ ਜਦੋਂ ਖਾਲਸਾ ਆਇਆ ਵਾ ਤੇ ਗੁਰ ਭਾਈ ਹੋਣ ਦੇ ਨਾਤੇ ਮੇਰਾ ਫਰਜ਼ ਆ ਵੀ ਗੁਰੂ ਕੀ ਸੰਗਤ ਨੂੰ ਮਿਲਿਆ ਜਾਵੇ। ਬਾਕੀ ਬਹੁਤ ਵੱਡੀ ਗਿਣਤੀ ਦੇ ਵਿੱਚ ਗੁਰੂ ਕਾ ਖਾਲਸਾ ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ, ਸ਼ਹੀਦ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਤੀ ਦਾਸ ਜੀ ਤੇ ਸ਼ਹੀਦ ਭਾਈ ਦਿਆਲਾ ਜੀ, ਤਿੰਨਾਂ ਦੇ ਸ਼ਹੀਦੀ 350 ਸਾਲਾ ਸ਼ਤਾਬਦੀ ਨੂੰ ਮਨਾਉਣ ਦੇ ਲਈ ਇੱਥੇ ਇਕੱਤਰ ਹੋਇਆ ਔਰ ਗੁਰੂ ਕੀ ਸੰਗਤ ਗੁਰੂ ਨੂੰ ਸਿਜਦੇ ਕਰ ਰਹੀ ਆ, ਤੇ ਗੁਰੂ ਨੂੰ ਸਿਜਦੇ ਕਰਦਿਆਂ ਹਰ ਇੱਕ ਸਿੱਖ ਆਪਣੇ ਮਨ ਦੇ ਉੱਤੇ ਇਹ ਪ੍ਰਣ ਕਰ ਰਿਹਾ ਕਿ ਅਸੀਂ ਗੁਰੂ ਦੇ ਰਸਤੇ ਤੇ ਤੁਰਨਾ ਤੇ ਗੁਰੂ ਦੇ ਅਨੁਸਾਰੀ ਹੋਣਾ।
ਤੁਸੀਂ ਬਹੁਤ ਸਾਰੀਆਂ ਸੰਗਤਾਂ ਨੂੰ ਮਿਲਦੇ, ਕਿਸ ਤਰੀਕੇ ਦਾ ਮੇਲ ਮਿਲਾਪ ਜਾਂ ਗੱਲਬਾਤ ਰਹਿੰਦੀ ਆ ਉਹਨਾਂ ਨਾਲ ਜਦ ਜਦ?
ਸੰਗਤ ਮਿਲਣਾ ਚਾਹੁੰਦੀ ਆ। ਸੰਗਤ ਨੂੰ ਇਹ ਹੁੰਦਾ ਕਿ ਕਈਆਂ ਦੇ ਕੋਈ ਥੋੜੇ ਬਹੁਤੇ ਆਪਣੇ ਜਗਿਆਸਾ ਵਾ ਕੁਝ ਪੁੱਛਣ ਦੀ, ਜਾਂ ਕਈਆਂ ਨੂੰ ਵੈਸੇ ਹੁੰਦਾ ਵੀ ਅਸੀਂ ਮਿਲੀਏ। ਨੌਜਵਾਨ ਬਹੁਤ ਮਿਲਦੇ ਆ, ਔਰ ਨੌਜਵਾਨ ਮਿਲ ਕੇ ਜਦੋਂ ਕਈ ਥੋੜੇ ਸਾਡੇ ਨੌਜਵਾਨ ਕਈਆਂ ਨੇ ਕੇਸਾਂ ਦੀ ਬੇਅਦਬੀ ਕੀਤੀ ਹੁੰਦੀ, ਉਹਨਾਂ ਨੂੰ ਆਖੀਦਾ ਵੀ ਕੇਸ ਰੱਖੋ। 99% ਆਪਣੇ ਨੌਜਵਾਨਾਂ ਤੇ ਮਾਣ ਆ, ਉਹ ਕੇਸ ਦਾੜ੍ਹੀਆਂ ਰੱਖ ਲੈਂਦੇ ਆ ਔਰ ਕੜੇ ਪਾਉਂਦੇ ਆ ਸਰਬਲੋਹ ਦੇ। ਪਰ ਵੈਸੇ ਵੀ ਪੰਜਾਬ ਦੀ ਜਵਾਨੀ ਬੜੀ ਚੜ੍ਹਦੀ ਕਲਾ 'ਚ। ਹੜ੍ਹਾਂ ਦੇ ਵਿੱਚ ਜਿੱਥੇ ਸਰਕਾਰਾਂ ਫੇਲ ਹੋ ਗਈਆਂ, ਉੱਥੇ ਪੰਜਾਬ ਦੀ ਜਵਾਨੀ ਨੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ। ਇਹਨਾਂ ਦੇ ਉੱਤੇ ਮੈਂ ਸਮਝਦਾ ਵੀ ਗੁਰੂ ਦੀ ਵਿਸ਼ੇਸ਼ ਕਿਰਪਾ।
ਜਿਸ ਤਰ੍ਹਾਂ ਬਹੁਤ ਸਾਰੇ ਅਸੀਂ ਹੁਣ ਤੱਕ ਪਿੱਛੇ ਦੇਖਿਆ ਕਿ ਬਹੁਤ ਘੱਟ ਇਹ ਚਾਂਸ ਸੀ ਕਿ ਆਮ ਜਿਹੜੇ ਸਿੰਘ ਸਾਹਿਬ ਨੇ ਉਹ ਲੋਕਾਂ 'ਚ ਵਿਚਰਦੇ ਮਿਲਦੇ, ਤੁਸੀਂ ਅਕਸਰ ਵਿਚਰਦੇ ਰਹਿੰਦੇ ਹੋ। ਲੱਗਦਾ ਕਿ ਜ਼ਰੂਰੀ ਆ ਜੇ ਅਸੀਂ ਵਿਚਰੀਏ ਤਾਂ ਸਾਨੂੰ ਜਿਹੜੀ ਨੇੜਤਾ ਵੀ ਵੱਧਦੀ ਆ ਤੇ ਕੌਮ ਨਾਲ ਜਿਹੜੇ ਹੋਰ ਮੇਲ ਮਿਲਾਪ ਹੋ ਜਾਂਦਾ?
ਦੇਖੋ, ਜ਼ਰੂਰੀ ਆ। ਵੈਸੇ ਵੀ ਜਥੇਦਾਰ ਜਿਹੜਾ ਹੁੰਦਾ ਨਾ, ਉਹ ਜਥੇ ਨਾਲ ਹੀ ਜਥੇਦਾਰ ਆ, ਤੇ ਜੇ ਜਥੇਦਾਰ ਜਥੇ 'ਚ ਨਹੀਂ ਆਊਗਾ ਤੇ ਫੇਰ ਉਹਦੀ ਤਾਕਤ ਕਿੱਥੋਂ ਹੋਣੀ ਆ? ਤੋ ਤਾਕਤ ਸਿੱਖ ਆਪਣੇ ਭਰਾ ਭੈਣਾਂ, ਸਾਡਾ ਸਾਂਝਾ ਪਰਿਵਾਰ ਆ, ਤੋ ਮਿਲਣਾ ਚਾਹੀਦਾ ਵਾ। ਬਾਕੀ ਕਿਉਂਕਿ ਅਸੀਂ ਤੇ ਜਿਹੜੇ ਇਮੋਸ਼ਨਲ ਸਿੱਖ ਆ, ਮਤਲਬ ਸਾਨੂੰ ਤੇ ਇਹ ਹੁੰਦਾ ਵੀ ਹਰ ਇੱਕ ਸਿੱਖ ਨੂੰ ਮਿਲੋ, ਮਿਲ ਕੇ ਉਹਦੇ ਨਾਲ ਗੱਲਬਾਤ ਕਰੀਏ। ਕੱਲ ਜਿਵੇਂ ਮੈਨੂੰ ਇੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਇੱਕ ਛੋਟਾ ਜਿਹਾ ਬੱਚਾ ਮਿਲਿਆ, ਉਹਦਾ ਬਾਪੂ ਐਕਸੀਡੈਂਟ 'ਚ ਚੜ੍ਹਾਈ ਕਰ ਗਿਆ ਸੀ, ਮਾਤਾ ਵੀ ਨਹੀਂ ਹੈਗੀ, ਦਾਦੇ ਦਾਦੀ ਨਾਲ ਆਇਆ ਸੀ। ਤੋ ਦੂਰੋਂ ਆਵਾਜ਼ ਮਾਰ ਕੇ ਮਿਲਿਆ, ਜਥੇਦਾਰ ਜੀ, ਮੈਂ ਜੱਫੀ ਪਾਈ। ਮੈਂ ਉਹਨੂੰ ਕਿਹਾ ਵੀ ਤੇਰੇ ਮਾਈ ਬਾਪ ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ, ਗੁਰੂ ਆ, ਚੜ੍ਹਦੀ ਕਲਾ 'ਚ ਰਹਿਣਾ। ਤੋ ਗੁਰੂ ਦਾ ਸ਼ਬਦ, ਗੁਰੂ ਦਾ ਉਪਦੇਸ਼ ਦੱਸਣਾ ਆਪਣਾ ਫਰਜ਼ ਆ। ਬਾਕੀ ਗੁਰੂ ਦੀ ਸੰਗਤ ਬਹੁਤ ਜ਼ਿਆਦਾ ਪਿਆਰ ਕਰਦੀ ਆ। ਜਿੰਨਾ ਇਹਨਾਂ ਨੂੰ ਜ਼ਿਆਦਾ ਮਿਲਾਂਗੇ, ਉਨੀ ਗੁਰੂ ਦੀ ਸੰਗਤ ਪਿਆਰ ਕਰਦੀ। ਸੰਗਤ ਪਿਆਰ ਹੀ ਮੰਗਦੀ ਆ ਤੇ ਪਿਆਰ ਦੇ ਨਾਲ ਹੀ ਰਹਿਣਾ ਚਾਹੀਦਾ। ਬਾਕੀ ਗੁਰੂ ਦੀ ਸ਼ਹਾਦਤ ਬੜੀ ਅਦੁੱਤੀ ਆ। ਗੁਰੂ ਦੀ ਸ਼ਹਾਦਤ ਦਾ ਕੋਈ ਸਾਨੀ ਨਹੀਂ। ਉਹਨਾਂ ਲਈ ਸ਼ਹਾਦਤ ਜਿਨ੍ਹਾਂ ਨਾਲ ਖਿਆਲ ਨਹੀਂ ਮਿਲਦੇ। ਤਾਂ ਹੀ ਅੱਜ ਸਾਰਾ ਸੰਸਾਰ ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸਿਜਦੇ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਸਿੰਘ ਸਾਹਿਬ ਸੀ ਜਿਹੜੇ ਆਮ ਸੰਗਤਾਂ ਨੂੰ ਮਿਲਦੇ ਨਜ਼ਰ ਆਉਂਦੇ ਨੇ। ਅਕਸਰ ਆਮ ਸੰਗਤਾਂ 'ਚ ਵਿਚਰਿਆ ਜਾਂਦਾ ਹੈ, ਉਹਨਾਂ ਨੂੰ ਮੈਸੇਜ ਜਿਹੜਾ ਦਿੱਤਾ ਜਾਂਦਾ, ਉਹਨਾਂ ਨੂੰ ਕਿਹਾ ਜਾਂਦਾ ਕਿ ਉਹ ਸਿੰਘ ਸਜਣ। ਤੇ ਕਿਸ ਤਰੀਕੇ ਨਾਲ ਜਥੇਦਾਰ ਸਾਹਿਬ ਦਾ ਕਹਿਣਾ ਕਿ ਜੇਕਰ ਜਥਾ ਹੈ, ਜੇਕਰ ਸੰਗਤ ਹੈ, ਤਾਂ ਹੀ ਉਹ ਜਥੇਦਾਰ ਨੇ। ਸੋ ਇੱਕ ਆਪਸੀ ਮੇਲ ਮਿਲਾਪ, ਪਿਆਰ ਜੋ ਨਜ਼ਰ ਆਉਂਦਾ ਆ, ਇੱਕ ਵੱਖਰੀ ਤਸਵੀਰ ਜੋ ਨਜ਼ਰ ਆਉਂਦੀ ਆ ਇਹ ਭੀੜ ਦੇ ਵਿੱਚੋਂ ਜਥੇਦਾਰ ਗਿਆਨੀ ਗੜਗੱਜ ਹੋਣਾਂ ਦੀ ਜਿਹੜੀ ਨਜ਼ਰ ਆਉਂਦੀ ਹੈ ਕਿ ਕਿਵੇਂ ਆਖਿਰਕਾਰ ਲੋਕਾਂ ਦੇ ਵਿੱਚ ਵਿਚਰ ਕੇ, ਉਹਨਾਂ ਨੂੰ ਮੇਲ ਮਿਲਾਪ ਕਰਕੇ, ਆਪਣੀ ਜਿਹੜੀ ਲੋਕਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਗੁਰੂ ਵਾਲੇ ਬਣਨ ਲਈ ਪ੍ਰੇਰਿਤ ਕਰਦੇ ਨੇ ਤੇ ਉਹਨਾਂ ਨੂੰ ਇਹ ਦੱਸਦੇ ਨੇ ਕਿ ਕਿਵੇਂ ਗੁਰੂ ਦੇ ਲੜ ਲੱਗਣਾ ਹੈ। ਕੈਮਰਾ ਤਿੰਦਰ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC news, Anandpur Sahib.